ਹਾਂਜੀ।
ਦੇਖੋ, ਇਹ ਪਿੰਡ ਪਵਾਲਾ ਜਿਹੜਾ ਸਾਡੇ ਚੁੰਨੀ ਬਲਾਕ ਦਾ ਪਿੰਡ ਪੈਂਦਾ ਹੈ, ਇੱਥੇ ਇੱਕ ਹਫ਼ਤੇ ਦੇ ਵਿੱਚ ਦੋ ਮੌਤਾਂ ਹੋ ਗਈਆਂ। ਪਿਛਲੇ ਹਫ਼ਤੇ ਵੀ ਇੱਕ ਨੌਜਵਾਨ ਦੀ ਮੌਤ ਹੋਈ ਹੈ, ਕੱਲ੍ਹ ਫੇਰ ਨੌਜਵਾਨ ਦੀ ਨਸ਼ੇ ਦੇ ਨਾਲ ਮੌਤ ਹੋ ਗਈ। ਤੇ ਪਿਛਲੇ ਹਫ਼ਤੇ ਵੀ ਪੁਲਿਸ ਪ੍ਰਸ਼ਾਸਨ ਨੂੰ ਪਿੰਡ ਵਾਲਿਆਂ ਨੇ ਲਿਖਤੀ ਰੂਪ 'ਚ ਦਿੱਤਾ ਸੀ ਕਿ ਸਾਡੇ ਏਰੀਏ ਦੇ ਵਿੱਚ ਨਸ਼ਾ ਵਿਕ ਰਿਹਾ, ਇਹਦੇ ਤੇ ਕੋਈ ਠੱਲ੍ਹ ਪਾਈ ਜਾਵੇ। ਮੇਰੇ ਖਿਆਲ ਨਾਲ ਮਹੀਨਾ ਕੁ ਪਹਿਲਾਂ ਵੀ ਸਾਡੀ ਗੱਲ ਹੋਈ ਸੀ। ਬੜੀ ਵਾਰ ਪ੍ਰਸ਼ਾਸਨ ਨੂੰ ਬੇਨਤੀਆਂ ਕੀਤੀਆਂ ਵੀ ਨਸ਼ਾ ਵਿਕ ਰਿਹਾ, ਆਹ ਲੋਕ ਵਿਕਵਾ ਰਹੇ ਨੇ, ਇਹਨਾਂ ਨੂੰ ਫੜਿਆ ਜਾਵੇ, ਪਰ ਉਹ ਕੋਈ ਕਾਰਵਾਈ ਨਾ ਹੋਣ ਕਰਕੇ ਲਗਾਤਾਰ ਜੋ ਮੌਤਾਂ ਹੋ ਰਹੀਆਂ ਨੇ। ਤੇ ਕੱਲ੍ਹ ਵੀ ਜਿਹੜੇ ਮੁੰਡੇ ਦੀ, ਨੌਜਵਾਨ ਦੀ ਮੌਤ ਹੋਈ ਹੈ, ਵਿਆਹ ਵੀ ਨਹੀਂ ਹੋਇਆ ਹੋਇਆ, 29 ਸਾਲ ਦਾ, 6 ਫੁੱਟ ਦਾ ਗੱਭਰੂ ਹੈ ਜੀ। ਤੇ ਬੜੀ ਦੁਖਦਾਈ ਘਟਨਾ ਹੈ ਕਿ ਸਾਡੇ ਪਿੰਡਾਂ ਦੇ ਵਿੱਚੋਂ ਰੋਜ਼ ਹੀ 6-6 ਫੁੱਟ ਦੇ ਨੌਜਵਾਨ ਅਰਥੀਆਂ ਦੇ ਵਿੱਚ ਨਸ਼ੇ ਦੇ ਕਰਕੇ ਜਾ ਰਹੇ ਨੇ। ਤਾਂ ਲੋਕਾਂ ਨੇ ਮਾਯੂਸ ਹੋ ਕੇ, ਨਿਰਾਸ਼ ਹੋ ਕੇ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਾਇਆ ਕਿ ਕੋਈ ਕਾਰਵਾਈ ਕਰੋ। ਬੇਨਤੀ ਕਰਦੇ ਹਾਂ ਬਾਰ-ਬਾਰ ਪੰਜਾਬ ਨੂੰ, ਪੰਜਾਬ ਸਰਕਾਰ ਨੂੰ ਕਿ ਤੁਸੀਂ ਪੰਜਾਬ ਦੇ ਲੋਕਾਂ ਨਾਲ ਵਾਅਦੇ ਕੀਤੇ ਸੀ ਜਦੋਂ ਤੁਸੀਂ ਸਰਕਾਰ ਬਣਾਉਣੀ ਸੀ ਕਿ ਮਹੀਨੇ ਦੇ ਵਿੱਚ ਵਿੱਚ ਨਸ਼ਾ ਖਤਮ ਕਰ ਦਾਂਗੇ। ਹੋਰ ਵੀ ਵਾਅਦੇ ਕੀਤੇ ਸੀ ਨੌਜਵਾਨਾਂ ਦੇ ਨਾਲ, ਨੌਕਰੀਆਂ ਦੇਵਾਂਗੇ। ਪੰਜਾਬ ਤਰਾਹੀ ਤਰਾਹੀ ਕਰ ਰਿਹਾ ਹਰ ਪਾਸੇ ਤੋਂ, ਮਤਲਬ ਲੋਕ ਤੜਫੇ ਹੋਏ ਨੇ, ਉਹ ਕਰਨ ਕੀ? ਸਿਰਫ ਆਪਣਾ ਸ਼ਾਂਤਮਈ ਧਰਨਾ ਲਾ ਸਕਦੇ ਨੇ, ਉਹ ਲਾ ਰਹੇ ਨੇ ਤਾਂ ਕਿ ਜੋ ਨਸ਼ਾ ਵੇਚਦੇ ਨੇ ਉਹਨਾਂ ਖਿਲਾਫ ਕੋਈ ਕਾਰਵਾਈ ਹੋਵੇ।
ਕੀ ਮੰਗ ਕਰਦੇ ਹੋ ਜੀ?
ਮੰਗ ਇਹੀ ਹੈ, ਜੋ ਵੇਚਦੇ ਨੇ ਚਿੱਟਾ, ਇੱਥੇ ਕੈਮੀਕਲ ਨਸ਼ਾ ਇੰਨਾ ਵਿਕ ਰਿਹਾ ਹੈ, ਰੋਜ਼ ਹੀ ਨੌਜਵਾਨ ਕੁੜੀਆਂ ਮੁੰਡਿਆਂ ਦੀਆਂ ਮੌਤਾਂ ਹੋ ਰਹੀਆਂ ਨੇ। ਜੋ ਵੇਚਦੇ ਨੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਵੇ ਤਾਂ ਕਿ ਲੋਕਾਂ ਦੇ ਵਿੱਚ ਇੱਕ ਡਰ ਹੋਵੇ ਵੀ ਹਾਂ, ਪੁਲਿਸ ਐਕਸ਼ਨ ਦੇ ਵਿੱਚ ਹੈ, ਚਿੱਟਾ ਨਹੀਂ ਅਸੀਂ ਵੇਚਣਾ ਹੈਗਾ, ਸ਼ਰੇਆਮ ਵਿਕ ਰਿਹਾ ਹੈ। ਉਹਨਾਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ।